ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਇੱਕ ਅਜਿਹੇ ਕਿਸਾਨ ਨਾਲ ਮਿਲਵਾਉਣ ਜਾ ਰਹੇ ਹਨ ਜੋ ਕਿ ਕਣਕ ਝੋਨੇ ਦੇ ਨਾਲ ਨਾਲ ਮੂੰਗੀ ਦੀ ਫਸਲ ਨੂੰ ਵੀ ਪਹਿਲ ਦੇ ਆਧਾਰ 'ਤੇ ਕੰਮ ਕਰਦੇ ਹਨ, ਬੀਜਦੇ ਹਨ ਔਰ ਫਲ ਵੀ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਇਸ ਟਾਈਮ। ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਇਸ ਦਾ ਝਾੜ ਕਿੰਨਾ ਕੁ ਨਿਕਲਦਾ ਅਤੇ ਹੋਰ ਕਿਸਾਨ ਵੀਰ ਵੀ ਇਹਨਾਂ ਨੂੰ ਬੀਜਣ ਦੇ ਵਿੱਚ ਕੋਈ ਔਖਿਆਈ ਤਾਂ ਨਹੀਂ ਆਉਂਦੀ ਜਾਂ ਕੀ ਖਰਚਾ ਆਉਂਦਾ, ਉਸ ਸੰਬੰਧ ਵਿੱਚ ਵੀ ਉਹਨਾਂ ਨਾਲ ਗੱਲ ਕਰਾਂਗੇ। ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਕਿਸਾਨ ਵੀਰ ਨਾਲ ਮਿਲਵਾਉਣ ਜਾ ਰਿਹਾ ਜੋ ਕਿ ਮੂੰਗੀ ਦੀ ਫਸਲ ਬੀਜੀ ਹੋਈ ਆ ਔਰ ਫਲ ਵੀ ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਦਿਖਾਓ, ਬਹੁਤ ਵਧੀਆ ਲੱਗਿਆ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਲਖਵੀਰ ਸਿੰਘ ਪੀਲੂ ਜੀ ਨਾਲ ਮਿਲਵਾ ਰਹੇ ਹਾਂ। ਪੀਲੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਸਾਰੇ ਦੇਸ਼ ਪ੍ਰਦੇਸ਼ 'ਚ ਬੈਠੇ ਕਿਸਾਨ ਭਰਾ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਪੀਲੂ ਜੀ, ਅੱਜ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ, ਜਿਹੜੀ ਤੁਸੀਂ ਇੱਕ ਫਸਲਾਂ ਦਾ ਬਦਲਾਵ ਲਿਆ ਰਹੇ ਹੋ, ਇਹ ਵੀ ਇੱਕ ਸਾਡੇ ਕਿਸਾਨਾਂ ਵਾਸਤੇ ਬਹੁਤ ਵੱਡੀ ਕ੍ਰਾਂਤੀ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਜਿਹੜੀ ਫਸਲ ਆ, ਤੁਸੀਂ ਇੱਕ ਕਿੱਲੇ ਦੇ ਵਿੱਚ ਕਿੰਨੀਆਂ ਫਸਲਾਂ ਲੈਂਦੇ ਹੋ?
ਅਸੀਂ ਜੀ ਤਿੰਨ ਫਸਲਾਂ ਲੈਂਦੇ ਹਾਂ ਇੱਕ ਕਿੱਲੇ 'ਚ।
ਇੱਕ ਕਿੱਲੇ 'ਚ ਤਿੰਨ ਫਸਲਾਂ ਲੈਂਦੇ ਆ?
ਹਾਂਜੀ।
ਕਿਹੜੀਆਂ ਕਿਹੜੀਆਂ ਜੀ?
ਪਹਿਲਾਂ ਅਸੀਂ ਲਾਉਂਦੇ ਹਾਂ ਝੋਨਾ ਜੀ।
ਹਾਂਜੀ।
ਫਿਰ ਅਸੀਂ ਲਾਉਂਦੇ ਹਾਂ ਆਲੂ।
ਜੀ।
ਫਿਰ ਮੂੰਗੀ ਜੀ।
ਜਿਵੇਂ ਤੁਸੀਂ ਆਲੂ ਦੀ ਫਸਲ ਬੀਜੀ ਸੀ, ਉਹਦਾ ਤੁਹਾਨੂੰ ਰਿਜ਼ਲਟ ਕਿੱਦਾਂ ਦਾ ਲੱਗਾ?
ਹਾਂਜੀ, ਆਲੂ ਦਾ ਵੀ ਜੀ ਰਿਜ਼ਲਟ ਸੋਹਣਾ ਲੱਗਿਆ, ਰੇਟ ਵੀ ਐਤਕੀ ਦਾ ਚੰਗਾ ਸੀ।
ਜੀ।
ਚੱਲ ਆਲੂ ਜੀ ਆਪਾਂ ਕਹਿੰਦੇ ਆ ਸਬਜ਼ੀ ਆ, ਕੱਚੀ ਫਸਲ ਆ।
ਜੀ।
ਜਿਹੜੀ ਮੂੰਗੀ ਆ ਤੇ ਝੋਨਾ ਇਹ ਪੱਕੀ ਫਸਲ ਆ।
ਜੀ।
ਤੇ ਚੱਲ ਉਹ ਤਾਂ ਆਪਣੀ ਕਿਸਮਤ ਆ, ਜਿਵੇਂ ਆਪਾਂ ਕਹਿ ਦਈਏ।
ਸਹੀ ਗੱਲ ਹੈ ਜੀ।
ਕਿਤੇ ਵੱਧ ਵੀ ਜਾਂਦੀ, ਕਿਤੇ ਘੱਟ ਵੀ ਜਾਂਦੀ ਆ।
ਉਹ ਕਹਿੰਦੇ ਨੇ ਖੇਤੀ ਕਰਮਾ ਸੇਤੀ।
ਬਿਲਕੁਲ ਬਿਲਕੁਲ।
ਜਿਹੜੀ ਆਪਣੇ ਮੂੰਗੀ ਦੀ ਫਸਲ ਆ, ਇਸ ਟਾਈਮ ਤੁਹਾਡੇ ਹਿਸਾਬ ਨਾਲ ਫਲ ਵਧੀਆ ਲੱਗਿਆ ਹੋਇਆ ਜੀ?
ਹਾਂਜੀ, ਐਤਕੀ ਵੀ ਬਹੁਤ ਵਧੀਆ ਲੱਗਿਆ ਊਂ ਅਸੀਂ ਅੱਜ ਵੱਢ ਰਹੇ ਹਾਂ ਮੂੰਗੀ।
ਹਾਂਜੀ,
ਤੇ ਪਿਛਲੇ ਸਾਲ ਸਾਡਾ 10 ਕੁਆਂਟਲ ਵਾਂਗੂ ਬਾਂਸੀ ਗੋਲਡ ਜਿਹੜੀ ਮੂੰਗੀ ਆ ਇਹ।
ਇਹ ਤੁਸੀਂ ਬਾਂਸੀ ਗੋਲਡ ਮੂੰਗੀ ਬੀਜੀ ਸੀ
ਹਾਂਜੀ, ਪਰ ਬੀਜੀ ਸੀ ਅਸੀਂ, 5 ਕਿੱਲੇ ਸੀ ਮੇਰੇ ਪਰਾਰ ਐਰਕੀ ਮੇਰੇ 10 ਕਿੱਲੇ ਇਹਦੇ।
ਜੀ, ਯਾਨੀ ਅੱਗੇ ਨਾਲੋਂ ਤੁਹਾਡਾ ਉਤਸ਼ਾਹ ਇਸ ਪ੍ਰਤੀ ਵਧਿਆ ਹੈ।
ਵਧੀਆ। ਹਾਂਜੀ ਹਾਂਜੀ ਹਾਂਜੀ। ਇਹ ਅੱਜ ਅਸੀਂ ਵੱਢ ਰਹੇ ਹਾਂ, ਫਿਰ ਇਹਨੂੰ ਬਾਅਦ 'ਚ ਤੁਹਾਨੂੰ ਦੱਸ ਸਕਦੇ ਅਸੀਂ ਕਿੰਨੇ ਪ੍ਰਤੀ ਕੁਆਂਟਲ ਐਰਕੀ ਦਾ ਸਮਾਂ ਨਿਕਲ ਰਿਹਾ।
ਯਾਨੀ ਪਿਛਲੇ 5 ਕਿੱਲਿਆਂ ਦੇ ਵਿੱਚ ਤੁਹਾਡਾ ਉਦੋਂ ਕੀ ਰਿਸਪੌਂਸ ਮਿਲਿਆ ਸੀ?
ਹਾਂ, ਉਦੋਂ ਸਾਨੂੰ 10 ਕੁਆਂਟਲ ਨਿਕਲੀ ਸੀ ਜੀ ਪਿਛਲੇ।
ਪਿਛਲੇ ਸਾਲ ਤੁਸੀਂ 10 ਕੁਆਂਟਲ ਕੱਢੀ, ਇਸ ਵਾਰ ਉਮੀਦ ਕਰਦੇ ਕਿ ਤੁਹਾਡਾ ਇਹ ਵੱਧ ਨਿਕਲੇ?
ਨਹੀਂ, ਅਸੀਂ ਉਮੀਦ ਤਾਂ ਹੁਣ ਵੱਧ ਹੀ ਕਰਦੇ ਹਾਂ ਗਾਂਹ, ਫਿਰ ਇਹ ਵਾਹਿਗੁਰੂ ਦੇ ਵਾਸਤੇ ਜਿਹੜਾ ਕਰਮਾਂ 'ਚ ਉਹੀ ਮਿਲਣਾ।
ਇਹ ਜਿਹੜੇ ਆਪਣੇ ਕਿਸਾਨ ਆ ਵੀਰ, ਜਿਵੇਂ ਹੁਣ ਇਸ ਮੂੰਗੀ ਦੀ ਫਸਲ ਨੂੰ ਬੀਜਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜੀ ਬਾਂਸੀ ਗੋਲਡ ਆ ਵੈਰਾਈਟੀ, ਬਹੁਤ ਵਧੀਆ ਵੈਰਾਈਟੀ ਆ ਤੇ ਚੰਗਾ ਝਾੜ ਆ, ਪਰ ਇਹਨੂੰ ਦਿਨ 80 ਤੋਂ 85 ਦਿਨ ਦੇਣੇ ਚਾਹੀਦੇ ਆ।
ਜੀ ਜੀ।
ਜਿਹੜੇ ਕਿਸਾਨ ਥੋੜ੍ਹੇ ਦਿਨ ਦਿੰਦੇ ਐਵੇਂ 70 75, ਉਦੋਂ ਇਹਦਾ ਝਾੜ ਮਰਦਾ।
ਯਾਨੀ ਤੁਸੀਂ ਜੀ, ਯਾਨੀ ਤੁਸੀਂ 90 ਤੋਂ 85 ਦਿਨ ਦੇ ਵਿੱਚ ਇਹ ਫਸਲ ਤਿਆਰ ਹੁੰਦੀ
ਹਾਂ, ਸਹੀ 90 ਆ, ਜੇ ਅਸੀਂ 80 ਤੋਂ 85 ਇਹ ਤਾਂ ਮੂਹਰੇ ਮੌਸਮ ਮੀਂਹ ਦਾ ਆ ਜਾਂਦਾ, ਹੋਰ ਕੋਈ ਚੱਕਰ ਨਹੀਂ।
ਜੀ।
ਤੇ ਊਂ 80 85 ਦਿੰਦੇ ਨੇ, ਬਹੁਤ ਵਧੀਆ ਚੀਜ਼ ਹੈ।
ਲਖਵੀਰ ਸਿੰਘ ਜੀ, ਜਿਹੜੇ ਆਪਣੇ ਦੂਰ ਨੇੜੇ ਆਪਣੇ ਕਿਸਾਨ ਬੈਠੇ ਆ, ਇਸ ਫਸਲ ਨੂੰ ਅਗਲੇ ਸਾਲ ਦੇ ਵਿੱਚ ਬੀਜਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਿਸਾਨਾਂ ਨੂੰ ਕਹਿੰਦੇ ਆ ਵੀ ਤੁਸੀਂ ਤਿੰਨ ਫਸਲਾਂ ਲਾਓ, ਪਹਿਲਾਂ ਝੋਨਾ ਲਾਓ, ਫਿਰ ਆਲੂ ਲਾਓ, ਫਿਰ ਮੂੰਗੀ ਲਾਓ।
ਜੀ।
ਵੀ ਨਹੀਂ ਆਪਣੇ 12 ਮਹੀਨੇ 30 ਦਿਨ ਕੋਲੇ ਪੈਸੇ ਰਹਿੰਦੇ ਆ।
12 ਮਹੀਨੇ 30 ਦਿਨ ਕੋਲੇ ਪੈਸੇ ਵੀ ਰਹਿੰਦੇ, ਔਰ ਜਿਵੇਂ ਜ਼ਮੀਨ ਦੇ ਵਿੱਚੋਂ ਆਪਾਂ ਪਾਣੀ ਦੀ ਵਰਤੋਂ ਕਰਦੇ, ਉਹਦੇ ਨਾਲ ਵੀ ਇਹਦਾ ਕੁਝ ਫਰਕ ਪੈਂਦਾ
ਪੈਸੇ। ਹਾਂ ਹਾਂ, ਹੁਣ ਜਿਹੜੀ ਅਸੀਂ ਵੈਰਾਈਟੀ ਝੋਨੇ ਦੀ ਲਾਉਣੀ ਆ, ਉਹ ਘੱਟ ਟਾਈਮ ਵਾਲੀ ਲਾਉਣੀ ਆ।
ਜੀ।
ਅਸੀਂ 10 ਜੁਲਾਈ ਨੂੰ ਲਾਉਣੀ ਆ ਇਹਦੇ ਵਿੱਚ, ਤੇ ਲੋਕ 10 ਜੂਨ ਨੂੰ ਲਾਈ ਜਾਂਦੇ ਝੋਨਾ।
ਜੀ। ਹਾਂਜੀ।
ਇੱਕ ਮਹੀਨਾ ਤਾਂ ਅਸੀਂ ਪਾਣੀ ਦੀ ਬਚਤ ਕੀਤੀ ਹੈ ਜੀ।
ਯਾਨੀ ਪਹਿਲਾਂ ਤਾਂ ਮੈਂ ਵਧਾਈਆਂ ਦਿੰਦਾ, ਤੁਸੀਂ ਇੱਕ ਮਹੀਨਾ ਪਾਣੀ ਦੀ ਬਚਤ ਕੀਤੀ ਹੈ।
ਹਾਂਜੀ ਹਾਂਜੀ, ਬਿਲਕੁਲ। ਹੁਣ ਮੈਂ ਲੋਕ ਝੋਨਾ ਲਾਉਣ ਲੱਗ ਗਏ, ਮੈਂ ਇਹ 'ਚ ਵਾਹਣ ਦੀ ਪਨੀਰੀ ਖਿਲਾ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਵਧੀਆ ਉਪਰਾਲਾ ਤੁਹਾਡਾ।
ਉਹ ਤੁਸੀਂ ਦੇਖ ਵੀ ਸਕਦੇ ਆ ਬਾਹਰ 'ਚ ਆਪਣੇ। ਹਾਂਜੀ
ਔਰ ਇਹ ਫਸਲ ਦਾ ਜਿਹੜਾ ਬੀਜ ਆ, ਤੁਸੀਂ ਬਾਘੇ ਪੁਰਾਣੇ ਤੋਂ ਲਿਆ ਸੀ?
ਹਾਂਜੀ, ਅਸੀਂ ਬਾਘੇ ਪੁਰਾਣੇ ਤੋਂ ਲਿਆ ਸੀ, ਰਾਮੇ ਕਿਉਂ ਹਾਂ, ਮੰਡੀ ਦੇ ਜੋ ਜਾਂਦੇ ਉਹਨਾਂ ਦਾ ਉੱਥੇ ਦੁਕਾਨ ਆ ਤੇ ਉਹਨਾਂ ਤੋਂ ਹੀ ਲੈਂਦੇ ਹੁੰਦੇ ਆ।
ਰਾਮੇ ਤੋਂ ਲਿਆ ਸੀ ਜੀ।
ਵਧੀਆ ਬੀਜ ਆ ਸਾਨੂੰ, ਅਸੀਂ ਹੋਰ ਕੋਈ ਵੈਰਾਈਟੀ ਨਹੀਂ ਬੀਜਦੇ। 3 ਸਾਲ ਹੋ ਗਏ ਸਾਨੂੰ ਲਗਾਤਾਰ ਬੀਜਦੇ ਨੇ ਇਹੀ ਬਹੁਤ।
ਯਾਨੀ ਇਹਦਾ ਰਿਜ਼ਲਟ ਤੁਹਾਨੂੰ ਵਧੀਆ ਲੱਗਦਾ ਜੀ?
ਹਾਂ, ਟੌਪ ਦਾ ਜਿਵੇਂ ਆਪਾਂ ਕਹਿ ਦਈਏ ਜੀ।
ਮੈਂ ਵਧਾਈ ਦਿੰਦਾ, ਤੁਸੀਂ ਜਿਹੜਾ ਖੇਤੀ ਦਾ ਬਦਲਾਵ ਲੈ ਕੇ ਆ ਰਹੇ ਆ।
ਹਾਂਜੀ
ਉਮੀਦ ਕਰਦਾ ਤੁਹਾਨੂੰ ਦੇਖ ਕੇ ਕੁਛ ਜਿਹੜੇ ਹੋਰ ਆਪਣੇ ਕਿਸਾਨ ਵੀਰ ਆ, ਉਹ ਵੀ ਤੁਹਾਡੇ ਤੋਂ ਇਹਦੇ ਸੰਬੰਧ ਦੇ ਵਿੱਚ ਕੋਈ ਸੰਦੇਸ਼ ਰਾਹੀਂ ਤੁਸੀਂ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਅਸੀਂ ਤਾਂ ਇਹੀ ਕਹਿੰਦੇ ਆ ਜੀ, ਜਿਵੇਂ ਦਾ ਝੋਨਾ ਮਹੀਨਾ ਦਾ ਅਸੀਂ ਉਹ ਪਾਣੀ ਬਚਤ ਕਰਦੇ ਹਾਂ, ਮੂੰਗੀ ਬਹੁਤ ਜ਼ਿਆਦਾ ਘੱਟ ਪਾਣੀ ਲੈ ਰਹੀ ਹੈ।
ਹਾਂਜੀ।
ਜੀ।
ਜਿਹੜੇ ਹੁਣ ਝੋਨਾ ਲੋਕ ਆ ਫੂਸਾ ਜਾਂ ਵੈਰਾਈਟੀ ਫੂਸੇ ਦੀ ਆ, ਮੰਨ ਲਓ ਡੋਗਰ ਫੂਸਾ ਜਾਂ 44 ਫੂਸਾ, ਉਹ ਮਹੀਨਾ ਪਹਿਲਾਂ ਲੱਗਣਾ ਝੋਨਾ।
ਜੀ।
ਜਿਹੜਾ ਅਸੀਂ ਲਾਉਣੀ ਆ ਵੈਰਾਈਟੀ, ਉਹ ਮਹੀਨਾ ਲੇਟ ਲੱਗਣੀ ਤੇ ਆਉਣੀ ਉਹਨਾਂ ਨਾਲੋਂ ਫਿਰ ਵੀ 20 ਦਿਨ ਪਹਿਲਾਂ।
ਯਾਨੀ ਤੁਹਾਡਾ ਇਹ ਜਿਹੜੀ ਫਸਲ ਬੀਜਦੇ ਹੋ, ਤੁਹਾਡਾ ਐਕਸਪੀਰੀਅੰਸ ਹੈ ਕਿ ਤੁਸੀਂ ਉਹਨਾਂ ਨਾਲੋਂ ਵਧੀਆ।
ਹਾਂ ਹਾਂ, ਨਹੀਂ, ਸਾਡੇ ਕੋਲ ਐਕਸਪੀਰੀਅੰਸ ਸੀ, ਹਰੇਕ ਸਾਲ ਅਸੀਂ ਕਰ ਰਹੇ ਹਾਂ।
ਜੀ।
ਤੇ ਸਾਨੂੰ ਇੱਥੇ ਤੁਸੀਂ ਫਿਰਦੇ ਫੇਰ ਦੇਖ ਲਿਓ, ਅਸੀਂ ਲਾਉਣਾ ਹਜੇ 10 ਜੁਲਾਈ ਨੂੰ ਆ ਤੇ ਪਹਿਲਾਂ ਵੱਢ ਦੇਣਾ। ਜਿਹੜੇ ਆ ਬਰੇ ਪਾਸੇ ਲੋਕ ਆ ਕੱਦੂ ਕਰੀ ਜਾਂਦੇ ਆ, ਲਾਈ ਜਾਂਦੇ ਆ।
ਵੀਰ ਜੀ, ਲਖਵੀਰ ਸਿੰਘ ਪੀਲੂ ਜੀ ਤੁਹਾਨੂੰ ਪਿਆਰ ਨਾਲ ਕਹਿੰਦੇ ਆ।
ਹਾਂਜੀ।
ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
99145 05710।
ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਸ ਟਾਈਮ ਮੌਸਮ ਵੀ ਤੁਹਾਡਾ ਸਾਥ ਦੇ ਰਿਹਾ, ਕਿਉਂਕਿ ਫਸਲ ਪੱਕੀ ਤੇ ਅਗਰ ਬਾਰਿਸ਼ ਪੈ ਜੇ ਤਾਂ ਕਿਸਾਨ ਦਾ ਚਿਹਰਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ, ਪਰ ਪਰਮਾਤਮਾ ਦੀ ਕਿਰਪਾ ਨਾਲ ਫਸਲ ਵੀ ਬਹੁਤ ਵਧੀਆ ਔਰ ਮੌਸਮ ਵੀ ਬਹੁਤ ਵਧੀਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਟੈਨਸ਼ਨ ਹੋ ਜਾਂਦੀ ਆ।
ਮੈਂ ਉਮੀਦ ਕਰਦਾ ਕਿ ਫਸਲ ਤੁਹਾਡੀ ਪਿਛਲੇ ਸਾਲ ਨਾਲੋਂ ਇਸ ਵਾਰ ਝਾੜ ਵੱਧ ਲਿਆਵੇ।
ਹਾਂਜੀ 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 ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ।
ਚਲੋ ਭੱਜ ਕੇ ਉਹ ਟਰਾਲੀ ਕੋਲ ਚੱਲ, ਹੁਣ ਮੌਕਾ, ਭੱਜ ਕੇ ਭੱਜ ਕੇ।
ਕੱਢ ਦੋ। ਟਰਾਲੀ ਕੋਲੇ ਐਂ ਵਿਖਾ ਦੇ ਵੀ ਆਹ ਮੂੰਗੀ ਆ। ਉਹਦਾ ਟਰਾਲੀ ਤੇ ਖੜੀ ਰਹਿਣੀ ਕੋਈ ਨਹੀਂ।